ਅੱਛਾ, ਇੱਧਰ ਵੀ ਆਏ।
ਸਿੰਘ ਆ।
ਜੀ ਸਿੰਘ ਜੀ, ਕੀ ਘਟਨਾ ਕੀ ਵਾਪਰੀ ਸੀ?
ਸਰ, ਕੱਲ 10:05 ਦਾ ਟਾਈਮ ਸੀ, ਠੀਕ ਹੈ ਸਰ, ਤੇ ਤਿੰਨ ਬੰਦੇ ਆਏ ਸੀ, ਮੂੰਹ ਲੇਟਿਆ ਸੀ ਉਹਨਾਂ ਨੇ, ਮੂੰਹ ਲੇਟਿਆ ਸੀ। ਉਹ ਤਿੰਨੇ ਬੰਦੇ ਆਏ, ਇੱਕ ਮੇਰਾ ਸਟਾਫ ਮੈਂਬਰ ਸੀ ਤੇ ਇੱਕ ਮੈਂ ਹਾਂ, ਦੋ ਜਣੇ ਹਾਂ ਉਸ ਟਾਈਮ। ਤੇ ਆਪਣਾ ਮੇਰਾ ਜਿਹੜਾ ਸਟਾਫ ਮੈਂਬਰ ਸੀ, ਉਹ ਬਾਹਰ ਗੇਟ ਵੱਲ ਜਾਂਦਾ ਪਿਆ ਸੀ। ਉਹਨੇ ਗੇਟ ਨੂੰ ਹੱਥ ਹੀ ਲਾਇਆ ਤੇ ਉੱਧਰੋਂ ਤਿੰਨ ਬੰਦੇ ਆਏ, ਉਹਨਾਂ ਗੇਟ ਨੂੰ ਧੱਕਾ ਮਾਰਿਆ ਤੇ ਮੇਰਾ ਸਟਾਫ ਮੈਂਬਰ ਇੱਧਰ ਸਾਈਡ ਤੇ ਹੋ ਗਿਆ। ਉਹ ਜਿਹੜੇ ਦੋ ਬੰਦੇ ਸਿੱਧਾ ਮੇਰੇ ਨਾਲ ਆਏ, ਹੱਥੋਂ ਪਾਈ ਹੋਣ ਲੱਗ ਪਏ ਤੇ ਮੇਰੇ ਕੋਲ ਜਿਹੜਾ ਮੇਰੇ ਹੱਥ ਕੈਸ਼ ਸੀ, ਉਹ ਕੈਸ਼ ਖੋਹ ਲਿਆ ਤੇ ਗੱਲੇ ਦਾ ਜਿਹੜਾ ਕੈਸ਼ ਸੀ, ਸਾਰਾ ਕੈਸ਼ ਲੈ ਗਏ ਸਰ।
ਕਿੰਨਾ ਕੈਸ਼ ਸੀ?
ਕੈਸ਼ ਸਰ 25,000 ਰੁਪਇਆ ਕੈਸ਼ ਸੀ, ਨਾਲ ਦੋ ਮੋਬਾਈਲ ਲੈ ਕੇ ਗਏ ਨੇ।
ਤੇ ਕੋਈ ਫਾਇਰਿੰਗ ਵਗੈਰਾ ਵੀ ਕੀਤੀ ਉਹਨਾਂ ਨੇ?
ਨਹੀਂ ਸਰ, ਪਿਸਟਲ ਜਿਹੜਾ ਉਹਨਾਂ ਨੇ ਪਹਿਲਾਂ ਆਣ ਕੇ ਮੇਰੇ ਇੱਥੇ ਲਾਇਆ ਸੀ ਤੇ ਬਾਅਦ ਵਿੱਚ ਦੋਨੋਂ ਆਣ ਕੇ ਹੱਥੋਂ ਪਾਈ ਕਰਨ ਲੱਗ ਪਏ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਸਰ, ਉਹ ਆਪਣੇ ਤਰਫ ਪੂਰੀ ਕਾਰਵਾਈ ਡੇ ਕਰਨ ਸਰ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਵੀ ਜਲਦ ਤੋਂ ਜਲਦ ਮੁਜਰਮ ਫੜੇ ਜਾਣਗੇ ਬਾਈ।
ਇਸ ਤੋਂ ਪਹਿਲਾਂ ਵੀ ਆਹ ਘਟਨਾਵਾਂ ਵੱਧ ਰਹੀਆਂ, ਕੱਲ ਅੰਨਪੂਰਨਾ ਤੇ ਵੀ ਹੋਇਆ ਸੀਗਾ।
ਹਾਂਜੀ ਸਰ, ਉਹਨਾਂ ਬਾਰੇ ਸਰ ਆਪਾਂ ਨੂੰ ਕੁਛ ਨਹੀਂ ਨੌਲੇਜ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰ ਕੀ ਮੰਗ, ਅਸੀਂ ਤਾਂ ਇਹੀ ਕਹਾਂਗੇ ਵੀ ਜਲਦ ਤੋਂ ਜਲਦ ਜਿਹੜੇ ਅਪਰਾਧੀ ਉਹ ਫੜੇ ਜਾਣ ਬਸ।
ਸਰ, ਜਿਹੜੀ ਲੁੱਟ ਦੀ ਘਟਨਾ ਵਾਪਰੀ ਹੈ, ਕੀ ਹੈ ਜੀ?
ਦੇਖੋ, ਇਹਦੇ 'ਚ FIR ਦਰਜ ਕਰ ਦਿੱਤੀ ਆ, ਸਾਡੀ ਤਫਤੀਸ਼ ਚੱਲਦੀ ਆ। ਹੁਣ ਵੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਵਾ, ਅਲੱਗ-ਅਲੱਗ ਐਂਗਲ ਤੋਂ ਟੈਕਨੀਕਲ ਤਰੀਕੇ ਨਾਲ ਇਹਨੂੰ ਬਹੁਤ ਜਲਦ ਟਰੇਸ ਕਰਕੇ ਦੋਸ਼ੀ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਆਦਮੀ ਸੀ?
ਇਹਦੇ 'ਚ ਤਿੰਨ ਆਦਮੀ ਸੀਗੇ ਜੀ ਤੇ ਤਕਰੀਬਨ ਆਇਡੈਂਟੀਫਾਈ ਹੋ ਗਏ ਨੇ ਤੇ ਸਾਡੀਆਂ ਟੀਮਾਂ ਜਿਹੜੀਆਂ ਪਿੱਛੇ ਲੱਗੀਆਂ ਹੋਈਆਂ, ਜਲਦ ਇਹਨਾਂ ਦਾ ਅਰੈਸਟ ਕਰਕੇ ਤੇ ਕਾਰਵਾਈ ਕਰਾਂਗੇ।
ਹੁਣ ਤੱਕ ਤਫਤੀਸ਼ ਕੀ ਜਾਂਚ ਸਾਹਮਣੇ ਆ ਰਿਹਾ ਹੈ?
ਬਸ ਤਫਤੀਸ਼ ਆ ਜੀ, ਹੁਣ ਜਿਹੜੀਆਂ ਹੈਗੀਆਂ ਲਾਗੇ ਛਾਗੇ ਜਿੰਨੇ ਵੀ ਸਾਡੇ CCTV ਕੈਮਰੇ, ਹੋਰ ਟੈਕਨੀਕਲ ਸਾਈਬਰ ਸੈੱਲ ਸਾਰੇ ਦੀ ਹੈਲਪ ਨਾਲ ਹੀ ਇਹ ਕਾਰਵਾਈ ਕਰ ਰਹੇ ਹਾਂ। Thank you.